ਪਹਿਲਾ ਕਲਾਕਾਰ ਦੇਖਿਆ ਯਾਰ ਮੈਂ ਦੁਨੀਆ ਤੇ, ਪਹਿਲਾ ਕਲਾਕਾਰ ਜਿਹੜਾ ਮਰਨ ਤੋਂ ਬਾਅਦ ਵੀ ਦੁਨੀਆ ਦੇ ਵਿੱਚ ਉਹਨਾਂ ਕਲਾਕਾਰਾਂ ਦੀਆਂ ਚੀਕਾਂ ਪਵਾ ਰਿਹਾ ਜਿਹੜੇ ਜਿਉਂਦੇ ਜੀ ਖਾਰ ਖਾਂਦੇ ਸੀ, ਅੱਜ ਵੀ ਚੀਕਾਂ ਨਿਕਲਦੀਆਂ ਨੇ। ਸਿੱਧੂ ਮੂਸੇਵਾਲਾ ਇੱਕੋ ਜੰਮਿਆ ਸੀ, ਹੋ ਸਕਦਾ 20-50 ਸਾਲਾਂ ਮਗਰੋਂ ਕੋਈ ਬਾਈ ਵਰਗਾ ਬੰਦਾ ਆਵੇ, ਖੈਰ ਛੇਤੀ ਇਹੋ ਜਿਹਾ ਬੰਦਾ ਆਉਂਦਾ ਨਹੀਂ ਹੁੰਦਾ, ਹੈ ਨਾ। ਇੱਕ ਤਾਂ ਬੇੜਾ ਗਰਕ ਉਹਨਾਂ ਨੇ ਕਰਤਾ ਜਿਹੜੇ ਲੋਕ। ਉਹ ਵੀ ਮਿੱਤਰੋ ਕਾਫੀ ਸਮੇਂ ਮਗਰੋਂ, ਕਾਫੀ ਵੱਡੀ ਉਡੀਕ ਤੋਂ ਬਾਅਦ ਬਾਈ ਸਿੱਧੂ ਦਾ ਜਿਹੜਾ ਗੀਤ ਆ ਸੁਣਨ ਨੂੰ ਮਿਲ ਗਿਆ। ਤੇ ਜਿਹੜਾ ਗੀਤ ਆ ਨਾ ਬਾਈ ਦੀ ਖਾਸ ਕਰਕੇ ਲਿਖਤ ਆ ਜਿਹੜੀ, ਮੈਂ ਕਹਿੰਦਾ ਬਾਈ ਨੇ ਕੋਕੇ ਲਾਏ ਪਏ ਨੇ, ਕੁਝ ਹੀ ਘੰਟੇ ਹੋਏ ਨੇ ਰਿਲੀਜ਼ ਹੋਏ ਨੂੰ, ਐਡੇ ਵੱਡੇ ਰਿਕਾਰਡ ਬਣਾਉਂਦਾ ਜਾ ਰਿਹਾ ਗੀਤ। ਜਿਵੇਂ ਜਦੋਂ ਬਾਈ ਜਿਉਂਦਾ ਸੀ ਨਾ ਉਸ ਸਮੇਂ ਦੇ ਵਿੱਚ ਰਿਕਾਰਡ ਬਣਿਆ ਕਰਦੇ ਸੀ, ਉਸੇ ਤਰ੍ਹਾਂ ਦੇ ਰਿਕਾਰਡ ਨੇ। ਮੈਂ ਵਿਊ ਚੈੱਕ ਕਰ ਰਿਹਾ, 6 ਘੰਟਿਆਂ ਦੇ ਵਿੱਚ 3 ਮਿਲੀਅਨ ਤੋਂ ਕ੍ਰਾਸ ਕਰ ਗਏ। ਇਹ ਉਹ ਨੇ, ਤੁਹਾਨੂੰ ਹਮੇਸ਼ਾ ਪਤਾ ਕਿ ਬਾਈ ਦਾ ਜਦੋਂ ਗੀਤ ਆਉਂਦਾ ਨਾ ਉਦੋਂ ਜਿਹੜੇ ਵਿਊ ਨੇ ਕੁਝ ਸਮੇਂ ਵਾਸਤੇ ਰੁਕ ਜਾਂਦੇ ਨੇ, ਬਾਅਦ ਦੇ ਵਿੱਚ ਅਪਡੇਟ ਹੁੰਦੇ ਨੇ, ਹੈਨਾ। ਉਸੇ ਤਰ੍ਹਾਂ ਹੋ ਰਿਹਾ ਗਾਣਾ, ਹੋ ਸਕਦਾ ਕਿ 5-6 ਮਿਲੀਅਨ ਕ੍ਰਾਸ ਕਰ ਗਿਆ, ਪਰ ਮੇਰੇ ਕੋਲ ਹਲੇ 3 ਮਿਲੀਅਨ ਪਲੱਸ ਦਿਖਾ ਰਿਹਾ। ਪਰ ਮਿੱਤਰੋ ਬਾਈ ਦੇ ਗੀਤਾਂ ਦੀ ਅਗਰ ਆਪਾਂ ਗੱਲ ਕਰਦੇ ਹਾਂ, ਬਾਈ ਜਦੋਂ ਜਿਉਂਦਾ ਸੀ ਆਪਣੇ ਗੀਤ ਦੇ ਵਿੱਚ ਜਾਂ ਤਾਂ ਕਿਸੇ ਦਾ ਬਾਈ ਜ਼ਿਕਰ ਕਰਦਾ ਸੀ ਜਾਂ ਫਿਰ ਕਿਸੇ ਦੀ ਜਿਹੜੀ ਆਵਾਜ਼ ਆ ਆਪਣੇ ਗੀਤ ਦੇ ਵਿੱਚ ਪਾਇਆ ਕਰਦਾ ਸੀ, ਹੈਨਾ। ਹੁਣ ਵੀ ਇਹ ਸਿਲਸਿਲਾ ਜਿਹੜਾ ਕਿੱਡਾ ਬਾਈ ਆਪਣਾ ਮਿਊਜ਼ਿਕ ਡਾਇਰੈਕਟਰ ਆ ਉਹ ਜਾਰੀ ਰੱਖੇ ਹੋਇਆ। ਇਸ ਗੀਤ ਦੇ ਵਿੱਚ ਇੱਕ ਖਾਸ ਚੀਜ਼ ਹੋਰ ਆ, ਬਹੁਤ ਲੋਕਾਂ ਨੇ ਨੋਟ ਕਰ ਲਈ, ਬਹੁਤ ਨੇ ਸ਼ਾਇਦ ਨਾ ਕਰੀ ਹੋਵੇ। ਆਪਣੇ ਗੁਆਂਢੀ ਮੁਲਕ ਦੇ ਵਿੱਚ ਇੱਕ ਪੁਲਿਸ ਮੁਕਾਬਲਾ ਹੋਇਆ ਪਿੱਛੇ ਜੇ, ਫੈਜ਼ਲ ਜੱਟ ਕਿਹੜਾ ਸੋਸ਼ਲ ਮੀਡੀਆ ਦੇ ਉੱਪਰ ਕਾਫੀ ਜ਼ਿਆਦਾ ਮਸ਼ਹੂਰ ਆ, ਉਸ ਦੀ ਜਿਹੜੀ ਆਵਾਜ਼ ਆ ਉਹ ਵੀ ਲਗਾਈ ਗਈ ਆ ਗੀਤ ਦੀ ਸਟਾਰਟਿੰਗ ਦੇ ਉੱਪਰ। ਜੋ ਉਹਨੇ ਕਿਹਾ ਸੀ, ਕਹਿੰਦਾ ਵੀ ਜੇ ਮੈਂ ਭੱਜ ਗਿਆ ਮੈਨੂੰ ਜੱਟ ਦਾ ਪੁੱਤ ਨਾ ਕਿਹੋ। ਇਸ ਗੀਤ ਦੇ ਵਿੱਚ ਵੀ ਸਟਾਰਟਿੰਗ ਦੇ ਵਿੱਚ ਉਸ ਅਣਖੀ ਬਾਈ ਦੀ ਜਿਹੜੀ ਆਵਾਜ਼ ਆ ਦਿਖਾਈ ਗਈ ਆ। ਅਣਖੀ ਮੈਂ ਤਾਂ ਕਿਹਾ ਉਸ ਵੀਰ ਨੂੰ, ਚਾਹੇ ਇਸ ਦੁਨੀਆ 'ਚ ਨਹੀਂ ਰਿਹਾ, ਕਿਉਂਕਿ ਯਾਰ ਸੂਰਮਾ ਤਾਂ ਹੈਗਾ ਸੀ, ਐਡੀ ਵੱਡੀ ਲੜਾਈ ਕਰਨਾ ਕੋਈ ਸੌਖੀ ਗੱਲ ਨਹੀਂ ਹੁੰਦੀ। ਉਸ ਦੀ ਆਵਾਜ਼ ਆ ਸਟਾਰਟਿੰਗ ਦੇ ਵਿੱਚ ਆ ਤੇ ਗੀਤ ਦੇ ਜਿਹੜੇ ਵਿਊ ਨੇ ਬਾਹਲੇ ਤਕੜੇ ਨੇ ਬਾਈ, ਤੇ ਗੀਤ ਦੀ ਲਿਖਤ ਹੈ ਉਹ ਵੀ ਸਿਰਾ। ਖਾਸ ਕਰਕੇ ਮੈਂ ਧੰਨਵਾਦ ਕਰਦਾ ਬਾਈ ਨਵਕਰਨ ਬਰਾੜ ਹੋਰਾਂ ਦਾ, ਬਾਈ ਨੇ ਜਿਹੜੀ ਵੀਡੀਓ ਬਣਾਈ ਹੈ ਨਾ ਬਹੁਤ ਸਿਰਾ ਬਣਾਈ ਹੈ ਇਸ ਵਾਰ। ਨਹੀਂ ਤਾਂ ਪਿਛਲੀਆਂ ਜਿਹੜੀਆਂ ਵੀਡੀਓ ਬਾਈ ਦੇ ਜਾਣ ਤੋਂ ਬਾਅਦ ਆਪਾਂ ਨੇ ਇੱਕ ਦੋ ਦੇਖੀਆਂ ਨੇ, ਉਹਨਾਂ ਵੀਡੀਓ ਦੇ ਵਿੱਚ ਕੋਈ ਖਾਸ ਨਜ਼ਾਰਾ ਨਹੀਂ ਆਇਆ। ਐਦਾਂ ਹੀ ਹੋਣਾ ਚਾਹੀਦਾ, ਬਾਈ ਵੀ ਦਿਖਾ ਦਿਓ ਵਿੱਚ, ਚਾਹੇ ਸ਼ੈਡੋ ਦੇ ਰੂਪ 'ਚ ਜਾਂ ਫਿਰ ਬਾਈ ਦਾ ਫੇਸ ਨਾ ਦਿਖਾਇਆ ਜਾਵੇ। ਕਿਵੇਂ ਦਿਖਾਇਆ ਇਸ ਵੀਡੀਓ ਦੇ ਵਿੱਚ, ਐਦਾਂ ਮਹਿਸੂਸ ਵੀ ਹੁੰਦਾ ਕਿ ਸਿੱਧੂ ਬਾਈ ਆ, ਹਨਾ, ਤਾਂ ਬੰਦਾ ਜੁੜਿਆ ਵੀ ਰਹਿੰਦਾ, ਕਨੈਕਟ ਹੋ ਜਾਂਦਾ ਵੀਡੀਓ ਦੇ ਨਾਲ। ਪਰ ਜਦੋਂ ਫੇਸ ਦਿਖਾ ਕੇ ਜਾਂ AI ਦੇ ਨਾਲ ਜਾਂ ਕਿਵੇਂ ਵੀ ਕਰਦੇ ਹੋ ਐਡੀਟਿੰਗ ਦੇ ਜਾ ਕੇ, ਉਹ ਗੱਲ ਨਹੀਂ ਬਣਦੀ। ਪਿਛਲੀ ਵਾਰ ਤਾਂ ਬਹੁਤ ਮਨ ਖਰਾਬ ਹੋਇਆ ਸੀ ਕਿਉਂਕਿ ਬਾਈ ਇਸ ਦੁਨੀਆ ਦੇ ਵਿੱਚ ਹੈ ਨਹੀਂ, ਆਪਾਂ ਨੂੰ ਸਭ ਨੂੰ ਪਤਾ। ਪਰ ਜਦੋਂ ਉਹਦੇ ਚਿਹਰੇ ਦੇ ਉੱਪਰ AI ਦੇ ਨਾਲ ਕਿਸੇ ਹੋਰ ਦੇ ਚਿਹਰੇ ਦੇ ਉੱਪਰ ਉਹ ਬਾਈ ਦਾ ਚਿਹਰਾ ਲਾ ਦਿੰਦੇ ਤਾਂ ਯਾਰ ਉਹ ਗੱਲ ਨਹੀਂ ਬਣਦੀ। ਉਹ ਬੰਦਾ ਇੱਕੋ ਸੀ, ਉਹਦੇ ਵਰਗਾ ਕੋਈ ਦੂਜਾ ਨਹੀਂ ਹੋ ਸਕਦਾ। ਹਾਂ ਠੀਕ ਆ, ਅਸੀਂ ਉਸ ਨੂੰ ਮਹਿਸੂਸ ਕਰ ਸਕਦੇ ਹਾਂ ਵੀਡੀਓ ਦੇ ਵਿੱਚ, ਕਿਵੇਂ ਹੁਣ ਜੁੜੇ ਆ ਅਸੀਂ ਇਸ ਵੀਡੀਓ ਦੇ ਨਾਲ, ਲੋਕ ਨੇ ਜਿਹੜੇ ਕਨੈਕਟ ਹੋਏ ਨੇ ਵੀ ਬਾਈ ਆ, ਹੈਨਾ, ਕਿਉਂਕਿ ਲੱਗ ਰਿਹਾ ਸੀ। ਬਾਈ ਬਣ ਕੇ ਹੱਥ ਬੰਨ੍ਹ ਕੇ ਬੇਨਤੀ ਆ ਟੀਮ ਨੂੰ ਵੀ ਤੇ ਕਿਹੜੇ ਵੀਡੀਓ ਡਾਇਰੈਕਟਰ ਨੇ, ਇਸੇ ਤਰ੍ਹਾਂ ਦੀ ਵੀਡੀਓ ਬਣਾਇਆ ਕਰੋ ਕਿ ਬਾਈ ਦੀ ਜਾਂ ਤਾਂ ਸ਼ੈਡੋ ਦਿਖਾਤੀ, ਬੈਕ ਤੋਂ ਦਿਖਾਤਾ, ਹੈ ਨਾ, ਤਾਂ ਉਹ ਚੀਜ਼ ਨਹੀਂ ਹੋਣੀ ਚਾਹੀਦੀ ਜਿਵੇਂ ਪਿਛਲੀਆਂ ਵੀਡੀਓ ਦੇ ਵਿੱਚ ਹੋਇਆ। ਬਹੁਤ ਧੰਨਵਾਦ ਆ ਬਾਈ ਨਵਕਰਨ ਬਰਾੜ ਹੋਰਾਂ ਦਾ, ਵੀਡੀਓ ਸਭ ਨੂੰ ਹੀ ਪਸੰਦ ਆ ਰਹੀ ਹੈ ਕਿਉਂਕਿ ਬਣੀ ਹੀ ਬਹੁਤ ਵਧੀਆ ਵੀਡੀਓ ਆ।
ਐਸੇ ਝੋਟੇ ਕਿਹੜੇ ਬੰਦੇ ਹੁੰਦੇ ਨੇ ਬਾਈ, ਇਹ ਦੁਨੀਆ ਦੇ ਵਿੱਚ ਬਹੁਤ ਘੱਟ ਹੁੰਦੇ ਨੇ। ਤੇ ਬਾਕੀ ਅਗਰ ਆਪਾਂ ਗੱਲ ਕਰਦੇ ਹਾਂ ਦੂਜੇ ਕਲਾਕਾਰਾਂ ਦੀ, ਮਿੱਤਰੋ, ਕਈ ਦਿਨ ਹੁਣ ਇਹੀ ਤਿਉਹਾਰ ਚੱਲੂਗਾ। ਸਿੱਧੂ ਮੂਸੇਵਾਲੇ ਬਾਈ ਦਾ ਜਿਹੜਾ ਗੀਤ ਆਇਆ, ਇਸ ਦੇ ਵਿੱਚ ਲੋਕ ਮਸਤ ਰਹਿਣਗੇ। ਪਹਿਲਾ ਕਲਾਕਾਰ ਦੇਖਿਆ ਯਾਰ ਮੈਂ ਦੁਨੀਆ ਤੇ, ਪਹਿਲਾ ਕਲਾਕਾਰ ਜਿਹੜਾ ਮਰਨ ਤੋਂ ਬਾਅਦ ਵੀ ਦੁਨੀਆ ਦੇ ਵਿੱਚ ਉਹਨਾਂ ਕਲਾਕਾਰਾਂ ਦੀਆਂ ਚੀਕਾਂ ਪਵਾ ਰਿਹਾ ਜਿਹੜੇ ਜਿਉਂਦੇ ਜੀ ਖਾਰ ਖਾਂਦੇ ਸੀ। ਅੱਜ ਵੀ ਚੀਕਾਂ ਨਿਕਲਦੀਆਂ ਨੇ ਜਦੋਂ ਸਿੱਧੂ ਦਾ ਗੀਤ ਰਿਲੀਜ਼ ਹੁੰਦਾ। ਲੋਕ ਨੇ ਐਡੇ ਵੱਡੇ ਵੱਡੇ ਰਿਕਾਰਡ ਬਣਾ ਦੇਣੇ ਨੇ ਬਿਲਬੋਰਡ ਦੇ ਉੱਪਰ। ਤੁਸੀਂ ਦੇਖਿਓ, ਥੋੜੇ ਦਿਨਾਂ ਦੇ ਵਿੱਚ ਝਲਕ ਦਿਖੂਗੀ ਬਾਈ ਦੇ ਲੋਕ ਗੀਤ ਦੀ। ਅਜੇ ਵੀ ਇਹ ਜਿਹੜਾ ਝੋਟਾ ਚੁੱਪ ਹੋਣ ਵਾਲਾ ਹੈ ਨਹੀਂ, ਸਿਵਿਆਂ ਚੋਂ ਅਜੇ ਬਹੁਤ ਸਾਲ ਬੋਲੀ ਜਾਊਗਾ। ਕਮੈਂਟਾਂ ਦੇ ਵਿੱਚ ਵੀ ਲੋਕ ਨੇ ਜਿਹੜੇ, ਕਈ ਲੋਕਾਂ ਦਾ ਕਹਿਣਾ ਕਿ ਯਾਰ ਇਹ ਕਿਵੇਂ ਨੋਟੀਫਿਕੇਸ਼ਨ ਅੱਜ ਆਈ ਆ ਬਾਈ ਦੇ ਗੀਤ ਦੀ। ਲੰਬਾ ਸਮਾਂ ਕਾਸ਼ ਐਵੇਂ ਹੀ ਹੋਵੇ ਕਿ ਨੋਟੀਫਿਕੇਸ਼ਨਾਂ ਨੇ ਜਿਹੜੀਆਂ ਜਦੋਂ ਉੱਠੀਏ ਤਾਂ ਵੱਜਦੀਆਂ ਰਹਿਣ ਸਾਡੇ ਫੋਨਾਂ ਦੇ ਉੱਪਰ ਬਾਈ ਦੀਆਂ। ਪਰ ਖੈਰ, ਕਿੰਨੇ ਕੁ ਗੀਤ ਹੈਗੇ ਨੇ, ਉਹੀ ਪਰਿਵਾਰ ਆਪਣੀ ਝੋਲੀ ਪਾ ਸਕਦਾ। ਇੱਕ ਤਾਂ ਬੇੜਾ ਗਰਕ ਉਹਨਾਂ ਨੇ ਕਰਤਾ ਜਿਹੜੇ ਲੋਕ ਸਿੱਧੂ ਬਾਈ ਦੇ AI ਗੀਤ ਬਣਾ ਬਣਾ ਕੇ ਬੇਤੁਕੇ ਗੀਤ ਅਪਲੋਡ ਕਰੀ ਜਾਂਦੇ ਨੇ। ਮੈਂ ਕਾਫੀ ਵਾਰ ਪਹਿਲਾਂ ਵੀ ਅਪੀਲ ਕਰ ਚੁੱਕਿਆ ਵੀ ਕਿਹੜੇ AI ਗੀਤ ਨੇ, ਕੁਝ ਹੱਦ ਤੱਕ ਤਾਂ ਵਧੀਆ ਹੁੰਦੇ ਨੇ। ਜੇ 100 ਗੀਤ ਬਾਈ ਦਾ AI ਬਣਦਾ ਨਾ, ਬਾਈ ਦੀ ਵਾਇਸ ਲਾ ਦਿੰਦੇ ਨੇ ਬਾਈ ਦੀ ਕਿਹੜੀ ਬਣਾ ਕੇ, ਹਨਾ, ਉਹਦੇ ਵਿੱਚੋਂ ਦੋ ਕੁ ਗੀਤ ਹੀ ਵਧੀਆ ਹੁੰਦੇ ਨੇ ਜਿਹੜੇ ਬਾਕੀ ਆਪਾਂ ਕਹਿ ਸਕਦੇ ਹਾਂ ਕਿ ਵਧੀਆ ਨੇ, ਨਹੀਂ ਤਾਂ ਇੰਨੀ ਮਿੱਟੀ ਪਲੀਤ ਕਰ ਦਿੰਦੇ ਨੇ। ਮੈਂ ਕਹਿੰਦਾ ਯਾਰ ਇਹ ਚੀਜ਼ ਨੂੰ ਬੰਦ ਹੋਣੀ ਚਾਹੀਦੀ ਹੈ, ਟੀਮ ਨੂੰ ਜਿਹੜਾ ਐਕਸ਼ਨ ਲੈਣਾ ਚਾਹੀਦਾ, ਕਿਉਂਕਿ ਅਗਰ AI ਹੈ ਜਿਹੜਾ, ਉਦੋਂ ਤਾਂ ਆਪਾਂ ਮੰਨਾਂਗੇ ਕਿ ਬਾਈ ਦੇ ਜਦੋਂ ਗੀਤ ਖਤਮ ਹੋ ਗਏ ਫਿਰ ਕਿਸੇ ਗੀਤ ਦੇ ਉੱਪਰ ਲੱਗ ਗਿਆ ਜਾਂ ਹੋਰ ਆ, ਥੋੜਾ ਜਿਹਾ ਬੰਦਾ ਕਹਿੰਦਾ ਵੀ ਯਾਰ ਹਾਂ ਚੱਲ ਬਾਈ ਦਾ ਗੀਤ ਆਇਆ। ਹਜੇ ਬਾਈ ਦੇ ਵੀ ਗੀਤ ਬਹੁਤ ਪਏ ਨੇ, ਕਈ ਇੰਨੇ ਭੈੜੇ ਗੀਤ ਨੇ ਉਹਨਾਂ ਦੇ ਉੱਪਰ ਬਾਈ ਦੀ AI ਲਾ ਦਿੰਦੇ ਨੇ। ਖੈਰ AI ਸੁਣ ਸੁਣ ਕੇ ਕਿਹੜੇ ਬਾਈ ਦੀ ਵਾਇਸ ਵਾਲੇ ਨੇ ਲੋਕ ਅੱਕ ਗਏ ਸੀ ਬੇਕਾਰ ਗੀਤਾਂ ਦੇ ਉੱਪਰ ਬਾਈ ਦੀ, ਜਿਵੇਂ ਮੈਂ ਦੱਸਿਆ ਕਿ ਆਵਾਜ਼ ਲਾ ਦਿੰਦੇ ਸੀ। ਹੁਣ ਬਾਈ ਦਾ ਅਸਲੀ ਗੀਤ, ਓਰੀਜਨਲ ਗੀਤ ਸੁਣਨ ਨੂੰ ਮਿਲਿਆ, ਤਾਂ ਹੁਣ ਫਿਰ ਦੁਬਾਰੇ ਉਡੀਕ ਇਹ ਰਹੂਗੀ ਕਿ ਅਗਲਾ ਗੀਤ ਆਖਰ ਕਦੋਂ ਆਊਗਾ, ਹੈ ਨਾ। ਪਹਿਲਾਂ ਤਾਂ ਇਹ ਦੇਖਦੇ ਹਾਂ ਕਿ ਆਖਰ ਇਹ ਬਿਲਬੋਰਡ ਦੇ ਉੱਪਰ ਕਦੋਂ ਜਾਂਦਾ, ਕਦੋਂ ਜਾਊਗਾ ਬਿਲਬੋਰਡ ਦੇ ਉੱਪਰ। ਇੱਕ ਕੁੜੀ ਜੀ ਵਾਇਰਲ ਹੋ ਰਹੀ ਸੀ ਮੋਨਾਲੀਸਾ ਇੰਟਰਨੈਟ ਦੇ ਉੱਪਰ। ਜਦੋਂ ਬਾਈ ਜਿਉਂਦਾ ਸੀ ਉਦੋਂ ਵੀ ਇਹੀ ਹੁੰਦਾ ਸੀ, ਬਾਈ ਦਾ ਕਦੋਂ ਗੀਤ ਆਉਂਦਾ ਸੀ, ਅਗਰ ਕੋਈ ਇੰਟਰਨੈਟ ਦੇ ਉੱਪਰ ਵਾਇਰਲ ਹੋ ਰਿਹਾ ਹੁੰਦਾ ਸੀ ਨਾ, ਠੰਡਾ ਹੋ ਜਾਂਦਾ ਸੀ। ਹੁਣ ਜਿਹੜੀ ਉਹ ਕੁੜੀ ਸੀ ਮੋਨਾਲੀਸਾ, ਕੁੰਭ ਮੇਲੇ ਤੋਂ ਵਾਇਰਲ ਹੋ ਰਹੀ ਸੀ, ਕਈ ਦਿਨਾਂ ਦੀ ਇੰਸਟਾਗ੍ਰਾਮ ਦੇ ਉੱਪਰ ਉਹੀ ਛਾਈ ਪਈ ਸੀ। ਹੁਣ ਮੈਂ ਦੇਖਿਆ ਕਿ ਉਹਦੀਆਂ ਵੀਡੀਓ ਘੱਟ ਸਾਹਮਣੇ ਆ ਰਹੀਆਂ ਨੇ ਜਿਹੜੀਆਂ ਆਪਾਂ ਪੰਜਾਬ ਦੇ ਵਿੱਚ ਬੈਠੇ ਕਿਵੇਂ ਦੇਖ ਰਹੇ ਹਾਂ। ਤੇ ਬਾਈ ਵਾਲੇ ਜਿਹੜੇ ਗੀਤ ਦੀਆਂ ਵੀਡੀਓ ਨੇ, ਮੈਂ ਕਹਿੰਦਾ ਢੇਰ ਲੱਗ ਗਿਆ ਬਾਈ ਯਾਰ। ਸਿੱਧੂ ਆ ਕਿਹੜਾ ਬਾਈ, ਸਿੱਧੂ ਮੂਸੇਵਾਲਾ ਇੱਕੋ ਜੰਮਿਆ ਸੀ, ਹੋ ਸਕਦਾ 20-50 ਸਾਲਾਂ ਮਗਰੋਂ ਕੋਈ ਬਾਈ ਵਰਗਾ ਬੰਦਾ ਆਵੇ। ਖੈਰ ਛੇਤੀ ਇਹੋ ਜਿਹਾ ਬੰਦਾ ਆਉਂਦਾ ਨਹੀਂ ਹੁੰਦਾ, ਹੈ ਨਾ। ਬਾਹਲਾ ਘੈਂਟ ਗੀਤ ਆ, ਲਿਖਤ ਵੀ ਬਾਹਲੀ ਘੈਂਟ ਆ। ਮਿੱਤਰੋ, ਤੁਹਾਨੂੰ ਗੀਤ ਕਿਵੇਂ ਲੱਗਿਆ ਤੁਸੀਂ ਵੀ ਕਮੈਂਟਾਂ 'ਚ ਜ਼ਰੂਰ ਦੱਸਿਓ। ਵੈਸੇ ਹੁਣ ਬਾਈ ਦੇ ਜਾਣ ਤੋਂ ਬਾਅਦ ਜਦੋਂ ਬਾਈ ਦਾ ਗੀਤ ਆਉਂਦਾ ਤਾਂ ਮੇਰਾ ਦਿਲ ਨਹੀਂ ਕਰਦਾ, ਬਹੁਤ ਘੱਟ ਵੀਡੀਓ ਬਣਾਉਣਾ, ਪਰ ਅੱਜ ਮੈਨੂੰ ਲੱਗਿਆ ਕਿ ਯਾਰ ਵੀਡੀਓ ਬਣਾਉਣੀ ਚਾਹੀਦੀ ਆ, ਆਪਣੇ ਦਿਲ ਦੀਆਂ ਜਿਹੜੀਆਂ ਗੱਲਾਂ ਨੇ ਤੁਹਾਡੇ ਨਾਲ ਕਰਨੀਆਂ ਚਾਹੀਦੀਆਂ ਨੇ, ਕਿਉਂਕਿ ਆਖਰ ਸਾਡਾ ਵੱਡਾ ਭਾਈ ਸੀ, ਹੈ ਨਾ, ਜਾਂ ਛੋਟਾ ਕਹ ਲਓ, ਉਮਰ ਦੀ ਗੱਲ ਨਹੀਂ ਹੁੰਦੀ, ਗੱਲ ਹੁੰਦੀ ਆ ਬੰਦੇ ਦੇ ਰੁਤਬੇ ਦੀ। ਵੱਡਾ ਹੀ ਕਹਿਣਾ ਹੋਣਾ ਮੈਂ, ਉਮਰ 'ਚ ਤਾਂ ਬਾਈ ਚਾਹੇ ਛੋਟਾ ਸੀ, ਪਰ ਰੁਤਬੇ ਦੀ ਗੱਲ ਹੁੰਦੀ ਆ ਕਿ ਰੁਤਬਾ ਬਹੁਤ ਵੱਡਾ ਸੀ ਬਾਈ ਦਾ। ਤਾਂ ਮਿੱਤਰੋ ਵੀਡੀਓ ਸ਼ੇਅਰ ਕਰ ਦਿਓ, ਧੰਨਵਾਦ।